ਮਾਨ ਸਾਹਿਬ, ਤੁਸੀਂ ਲੋਕ ਏਕਤਾ ਮਿਸ਼ਨ ਦੇ ਨਾਲ ਜੁੜੇ ਜੇ। ਅੱਜ ਆਪਾਂ ਗੱਲ ਕਰਨੀ ਆ ਕਿ ਮੁਲਕ ਦੀ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਖਾਮੀਆਂ ਵਾ, ਕੀ ਪ੍ਰੋਬਲਮਸ ਹੈ ਤੁਹਾਡੇ ਮੁਤਾਬਕ?
ਜੀ ਸੰਧੂ ਸਾਹਿਬ, ਸਾਡੇ ਦੇਸ਼ ਦੀ ਜਿਹੜੀ ਸਭ ਤੋਂ ਮੁੱਢਲੀ ਡੈਮੋਕ੍ਰੈਟਿਕ ਇਕਾਈ ਹੈ ਉਹ ਪੰਚਾਇਤੀ ਚੋਣਾਂ ਨੇ, ਔਰ ਇਸ ਵੇਲੇ ਸਿਆਸਤ ਦੇ ਵਿੱਚੋਂ ਜੋ ਭਰੋਸਾ ਦੇਸ਼ ਦੇ ਲੋਕਾਂ ਦਾ, ਦੇਸ਼ ਦੇ ਖਾਸ ਕਰਕੇ ਨੌਜਵਾਨ ਵਰਗ ਦਾ, ਜਿਨ੍ਹਾਂ ਨੇ ਜਿਹੜੀ ਰਵਾਇਤੀ ਸਾਡੀ ਸਿਆਸਤ ਹੈ ਉਹਨੂੰ ਬਦਲਣਾ ਹੁੰਦਾ ਹੈ, ਉਸ ਸਿਆਸਤ ਦੇ ਵਿੱਚੋਂ ਕੰਪਲੀਟਲੀ ਭਰੋਸਾ ਉਹ ਲੋਕਾਂ ਦੇ ਵਿੱਚੋਂ ਖੋ ਚੁੱਕੀ ਹੈ, ਤੇ ਜਿਹਦੇ ਕਰਕੇ ਇੱਕ ਸਿਆਸੀ ਖਲਾਅ ਪੈਦਾ ਹੋ ਗਿਆ ਤੇ ਸਿਆਸਤ ਜਿਹੜੀ ਹੈਗੀ ਹੈ ਗੁੰਡਿਆਂ ਦਾ, ਚੋਰਾਂ ਦਾ, ਠੱਗਾਂ ਦਾ ਇੱਕ ਪਲੇਟਫਾਰਮ ਬਣ ਕੇ ਰਹਿ ਗਿਆ।
ਹੂੰ ਹੂੰ ਹੂੰ
ਇਹ ਦੇਸ਼ ਦੀ ਇੱਕ ਬਹੁਤ ਵੱਡੀ ਬਦਕਿਸਮਤੀ ਹੈ। ਜਦੋਂ ਕਿ ਜੇ ਦੂਸਰੇ ਸ਼ਬਦਾਂ ਦੇ ਵਿੱਚ ਮੈਂ ਕਹਾਂ ਤਾਂ ਸਿਆਸਤ ਲੋਕਾਂ ਦੇ ਵਾਸਤੇ ਸੇਵਾ ਕਰਨ ਦਾ, ਪੜ੍ਹੇ ਲਿਖੇ ਲੋਕਾਂ ਦਾ, ਨਿਸ਼ਕਾਮ ਸੇਵਾ ਕਰਨ ਵਾਲੇ ਲੋਕਾਂ ਦਾ ਇੱਕ ਪਲੇਟਫਾਰਮ ਸੀ, ਹੈ ਤੇ ਰਹੇਗਾ। ਡੈਫੀਨੇਟਲੀ ਇੱਕ ਗੁੰਡਾ ਗੱਠਜੋੜ ਬਣਿਆ ਜਿਹਨੇ ਦੇਸ਼ ਦੀ ਸਿਆਸਤ ਨੂੰ ਇੰਨਾ ਗੰਧਲਾ ਕਰ ਦਿੱਤਾ। ਹਾਲਾਂਕਿ ਪੂਰੀ ਦੁਨੀਆ ਦੇ ਵਿੱਚ ਸਿਆਸਤ ਦਾ ਇਹ ਹਾਲ ਹੈ, ਪਰ ਜਿੱਥੇ ਡੇਢ ਸੌ ਕਰੋੜ ਲੋਕਾਂ ਦਾ ਸਵਾਲ ਹੋਵੇ, ਉੱਥੇ ਜੇ ਕਿਤੇ ਛੋਟੀ ਮੋਟੀ ਖਾਮੀ ਵੀ ਜਿਹੜੀ ਹੈ ਉਹ ਦੇਸ਼ ਵਾਸਤੇ ਤੇ ਪੂਰੇ ਸੰਸਾਰ ਵਾਸਤੇ ਬਹੁਤ ਵੱਡੀ ਵਿਪਤਾ ਬਣ ਸਕਦੀ ਹੈ, ਕਿਸੇ ਤਰ੍ਹਾਂ ਦੀ ਬਹੁਤ ਵੱਡੀ ਆਫਤ ਬਣ ਸਕਦੀ ਹੈ। ਸੋ ਅੱਜ ਦਾ ਜਿਹੜਾ ਸਬਜੈਕਟ ਹੈ ਕਿ ਦੇਸ਼ ਦੀ ਸਿਆਸਤ ਦੇ ਵਿੱਚ ਖਲਾਅ ਦਾ ਪੈਦਾ ਹੋਣਾ, ਉਹ ਨਿਰੋਲ ਸਾਡੇ ਸਿਆਸੀ ਫੇਲੀਅਰ ਦਾ, ਸਾਡੇ ਜਿਹੜਾ ਸਮਾਜਿਕ ਤਾਣਾ ਬਾਣਾ ਹੈ ਉਹਦੇ ਵਿੱਚੋਂ ਇੱਕ ਸਿਆਸਤ ਦਾ ਵਿਸ਼ਵਾਸ ਦਾ ਖਤਮ ਹੋਣਾ।
ਜੇ ਮਾਨ ਸਾਹਿਬ, ਜੇ ਆਪਾਂ ਇੱਕ ਨਵੀਂ ਸ਼ੁਰੂਆਤ ਕਰਨੀ ਹੋਵੇ, ਜਿਵੇਂ ਲੋਕ ਏਕਤਾ ਮਿਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਵਾ, ਤੇ ਫਿਰ ਕਿੱਥੋਂ ਸ਼ੁਰੂਆਤ ਹੋਣੀ ਚਾਹੀਦੀ ਔਰ ਕਿਸ ਤਰ੍ਹਾਂ ਸ਼ੁਰੂਆਤ ਹੋਣੀ ਚਾਹੀਦੀ ਹੈ?
ਇਹ ਬਹੁਤ ਬੜਾ ਬਹੁਤ ਵੱਡਾ ਤੇ ਅਹਿਮ ਸਵਾਲ ਹੈ ਸੰਧੂ ਸਾਹਿਬ।
ਜੀ।
ਨਾਰਮਲੀ ਜਦੋਂ ਵੀ ਪੰਜਾਬ ਦੇ ਤੇ ਦੇਸ਼ ਦੇ ਜਾਂ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀ ਤੁਹਾਡਾ ਸ਼ੋਅ ਦੇਖਦੇ ਨੇ ਤੇ ਮੈਂ ਖੁਦ ਵੀ ਦੇਖਦਾ, ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਕੋਈ ਨਾ ਕੋਈ ਇੱਕ ਢੁਕਵਾਂ ਜਿਹੜਾ ਹੈਗਾ ਇਸ਼ੂ ਅੱਜ ਉਠਾਇਆ ਜਾਊਗਾ ਤੇ ਉਹਦੇ ਉੱਤੇ ਕੋਈ ਹੱਲ ਬਾਰੇ ਸੋਚਿਆ ਜਾਊਗਾ। ਉਸੇ ਤਰ੍ਹਾਂ ਹੀ ਮੈਂ ਤੁਹਾਡੇ ਇਸ ਅਹਿਮ ਸਵਾਲ ਦਾ ਜਵਾਬ ਦੇਣਾ ਸੰਧੂ ਸਾਹਿਬ। ਇਹ ਜਿਹੜੀ ਇਸ ਵੇਲੇ ਜਿਹੜੇ ਵਿਗੜੈਲ ਲੋਕ ਨੇ ਉਹ ਟੀਸੀ ਤੇ ਪਹੁੰਚ ਚੁੱਕੇ ਨੇ।
ਹੂੰ ਹੂੰ
ਉਹ ਵਿਗੜੈਲ ਲੋਕ ਨੇ ਜਿਹੜੇ ਉਹ ਐਮਪੀ ਬਣ ਚੁੱਕੇ ਨੇ, ਐਮਐਲਏ ਬਣ ਚੁੱਕੇ ਨੇ ਜਾਂ ਕਿਸੇ ਹੋਰ ਲੈਵਲ ਦੇ ਉੱਤੇ ਚਲੇ ਗਏ ਨੇ। ਅਸੀਂ ਉਸ ਲੈਵਲ ਨੂੰ ਠੀਕ ਕਰਨ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕਈ ਕੋਸ਼ਿਸ਼ਾਂ ਕਰ ਲਈਆਂ। ਅਸੀਂ ਸੱਠ ਸਾਲ ਤੋਂ ਰਾਜ ਕਰਦਾ ਸ਼੍ਰੇਣੀ ਕਾਂਗਰਸ ਚੇਂਜ ਕਰਕੇ ਦੇਖ ਲਈ।
ਹੂੰ ਹੂੰ
ਅਸੀਂ ਉਸ ਤੋਂ ਬਾਅਦ ਦੇਸ਼ ਦੇ ਵਿੱਚ ਮਤਲਬ ਜਿਹੜੀਆਂ ਸਟੇਟ ਦੇ ਵਿੱਚ ਦੋ ਤਿੰਨ ਚੇਂਜ ਕਰਕੇ ਦੇਖ ਲਈਆਂ। ਸਾਨੂੰ ਗਰਾਊਂਡ ਦੇ ਉੱਤੇ ਅੱਜ ਵੀ ਲੋਕਾਂ ਦੇ ਵਿੱਚੋਂ ਜਿਹੜਾ ਉਹਨਾਂ ਦਾ ਵਿਸ਼ਵਾਸ ਦੇ ਵਿੱਚ ਕੋਈ ਚੇਂਜ ਨਜ਼ਰ ਨਹੀਂ ਆ ਰਿਹਾ, ਲੋਕਾਂ ਨੂੰ ਕੁਝ ਮਹਿਸੂਸ ਨਹੀਂ ਹੋ ਰਿਹਾ ਤੇ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਡਿਸਸੈਟੀਸਫੈਕਸ਼ਨ ਦਾ ਲੈਵਲ ਹੈ ਡੇ ਬਾਈ ਡੇ ਵੱਧਦਾ ਜਾ ਰਿਹਾ। ਪਰ ਹੁਣ ਜਿਹੜਾ ਸਭ ਤੋਂ ਅਹਿਮ ਮੁੱਦਾ ਹੈ ਕਿ ਹੁਣ ਜੇ ਕੀਤਾ ਜਾਵੇ ਤਾਂ ਕੀ ਕੀਤਾ ਜਾਵੇ, ਤਾਂ ਸੰਧੂ ਸਾਹਿਬ ਉਹਦੇ ਵਾਸਤੇ ਇੱਕ ਸਭ ਤੋਂ ਜਿਹੜੀ ਢੁਕਵੀਂ ਇਕਾਈ ਗੱਲ ਹੈ ਜਾਂ ਢੁਕਵੀਂ ਕਾਰਵਾਈ ਹੈ ਜਾਂ ਢੁਕਵਾਂ ਸਮਾਂ ਜਿਹਦੇ ਵਾਸਤੇ ਜੋ ਅਸੀਂ ਕਰ ਸਕਦੇ ਹਾਂ, ਉਹ ਹੈਗਾ ਕਿ ਸਾਨੂੰ ਆਉਣ ਵਾਲੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ, ਸਾਨੂੰ ਪਿੰਡਾਂ ਦੇ ਵਿੱਚੋਂ ਸਿਆਸੀ ਧੜੇਬੰਦੀ ਖਤਮ ਕਰਕੇ ਇਹ ਸਭ ਤੋਂ ਪਹਿਲਾ ਕਦਮ ਹੋਣਾ ਚਾਹੀਦਾ ਪੰਜਾਬੀਆਂ ਦਾ ਕਿ ਜਿਸ ਤੋਂ ਬਾਅਦ ਅਸੀਂ ਪਿੰਡਾਂ ਦੇ ਵਿੱਚ ਸਿਆਸੀ ਧੜੇਬੰਦੀ, ਪਿੰਡਾਂ ਦੀਆਂ ਵਿੱਚ ਚੱਲਦੀਆਂ ਹੋਈਆਂ ਅਲਾਮਤਾਂ, ਜਿਸ ਤੋਂ ਮੁਕੱਦਮੇਬਾਜ਼ੀ, ਝੂਠੇ ਮੁਕੱਦਮੇ, ਨਸ਼ੇ, ਇਹ ਸਾਰੀਆਂ ਚੀਜ਼ਾਂ ਜਨਮ ਲੈਂਦੀਆਂ ਤੇ ਸਾਨੂੰ ਇਸ ਵੇਲੇ ਇਸ ਮੁੱਦੇ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ।
ਜੀ ਜੀ ਜੀ
ਔਰ ਰੀਸੈਂਟਲੀ ਪੰਜਾਬ ਦੀਆਂ ਚੋਣਾਂ ਦਾ ਰੁਝਾਨ ਇਹ ਦੱਸਦਾ ਹੈ ਕਿ ਪੰਜਾਬ ਦੇ ਲੋਕ ਸਾਰੀਆਂ ਪਾਰਟੀਆਂ ਤੋਂ ਬਹੁਤ ਨਾਰਾਜ਼ ਨੇ ਤੇ ਉਹ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਨਿਊਟਰਲ ਬੰਦੇ ਨੂੰ, ਬੇਦਾਗ ਬੰਦੇ ਨੂੰ ਜਾਂ ਜਿਹਦੇ ਕੋਲੇ ਇੱਕ ਕੋਈ ਜਿਹੜੀ ਪੰਜ ਜਾਂ ਦਸ ਸਾਲਾਂ ਦੀ ਜਾਂ ਇਸ ਸਮਾਜ ਨੂੰ ਸੁਧਾਰਨ ਵਾਸਤੇ ਕੋਈ ਬਹੁਮੁਖੀ ਯੋਜਨਾ ਹੋਵੇ, ਉਹਦੇ ਉੱਤੇ ਚੱਲਣਾ ਚਾਹੁੰਦੇ ਆ ਤੇ ਪੂਰੇ ਸਿਸਟਮ ਨੂੰ, ਸਿਆਸਤ ਨੂੰ ਜੜ ਤੋਂ ਨਵੇਂ ਸਿਰਿਓਂ ਮੂਲ ਰੂਪ ਤੋਂ ਚੇਂਜ ਕਰਕੇ ਲੋਕ ਸ਼ੁਰੂਆਤ ਕਰਨਾ ਚਾਹੁੰਦੇ ਆ।
ਹੂੰ ਹੂੰ ਇਹ ਕਿਵੇਂ ਕਿਵੇਂ ਸ਼ੁਰੂਆਤ ਹੋਊਗੀ ਨਵੇਂ ਰੂਪ ਦੇ ਵਿੱਚ?
ਨਵੇਂ ਰੂਪ ਦੇ ਵਿੱਚ ਸੰਧੂ ਸਾਹਿਬ, ਜਿੱਥੋਂ ਤੱਕ ਮਸਲਾ ਹੈਗਾ ਕਿ ਸਾਨੂੰ ਜਿਹੜੀ ਇਹ ਜਿਹਨੂੰ ਅਸੀਂ ਸਿਆਸਤ ਦੀ ਪਨੀਰੀ ਕਹਿ ਸਕਦੇ ਹਾਂ, ਜਿਹਨੂੰ ਅਸੀਂ ਦੇਸ਼ ਦਾ ਸਮਾਜਿਕ ਢਾਂਚਾ ਜਿਹੜਾ ਹੈਗਾ ਤੇ ਸਿਆਸੀ ਢਾਂਚਾ ਉਹਦੀ ਇੱਕ ਪਹਿਲੀ ਸਟੇਜ ਕਹਿ ਸਕਦੇ ਹਾਂ, ਉਹ ਹੈਗੀ ਪਿੰਡ ਦੀ ਪੰਚਾਇਤ।
ਜੀ।
ਤੇ ਪਿੰਡ ਦੀ ਪੰਚਾਇਤ ਨੂੰ ਠੀਕ ਕਰਨ ਵਾਸਤੇ ਪੰਜਾਬੀ ਉਸੇ ਤਰ੍ਹਾਂ ਹੀ ਪਹਿਲ ਕਰਨਗੇ ਜਿਵੇਂ ਪੰਜਾਬੀਆਂ ਨੇ ਹਮੇਸ਼ਾ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਦੇਸ਼ ਦੀ ਰੱਖਿਆ ਦਾ ਮਾਮਲਾ ਹੋਵੇ, ਅਸੀਂ ਹਮੇਸ਼ਾ ਸਿਰਮੌਰ ਰਹੇ ਹਾਂ, ਅਸੀਂ ਦੇਸ਼ ਨੂੰ ਰਸਤਾ ਦਿਖਾਉਂਦੇ ਰਹੇ ਹਾਂ ਤੇ ਅਸੀਂ ਹੁਣ ਵੀ ਇਸ ਮਾਮਲੇ 'ਚ, ਸਿਆਸਤ ਦੇ ਮਾਮਲੇ 'ਚ ਵੀ ਪੰਜਾਬੀ ਹੀ ਦੇਸ਼ ਨੂੰ ਇੱਕ ਨਵੀਂ ਰਾਹ ਦਿਖਾਉਣਗੇ। ਸਭ ਤੋਂ ਪਹਿਲੀ ਗੱਲ ਜਿਹੜੀ ਹੈਗੀ ਹੈ ਉਹ ਸਰਪੰਚ ਬਣਨ ਵਾਸਤੇ, ਪਿੰਡ ਦਾ ਪੰਚਾਇਤ ਮੈਂਬਰ ਬਣਨ ਵਾਸਤੇ, ਪੰਚਾਇਤ ਚੁਣਨ ਵਾਸਤੇ ਮੁੱਢਲੀ ਯੋਗਤਾ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਸਿਆਸੀ ਲੋਕ ਜਿਹੜੇ ਹੈਗੇ ਨੇ ਉਹ ਆਪਦੇ ਪੋਪਟ ਲੋਕਾਂ ਨੂੰ ਨਾ ਚੁਣ ਸਕਣ, ਉਹ ਕਰਪਟ ਲੋਕਾਂ ਨੂੰ, ਡਰਨ ਵਾਲੇ ਲੋਕਾਂ ਨੂੰ, ਕਿਰਦਾਰ ਦੇ ਛੋਟੇ ਲੋਕਾਂ ਨੂੰ ਨਾ ਚੁਣ ਸਕਣ।
ਹੂੰ
ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਸਿਆਸੀ ਯੋਗਤਾ ਹੋਣੀ ਚਾਹੀਦੀ ਹੈ, ਮੈਂ ਤਾਂ ਇੱਥੋਂ ਤੱਕ ਵੀ ਸੁਨੇਹਾ ਦੇਣਾ ਚਾਹੂੰਗਾ ਸੰਧੂ ਸਾਹਿਬ ਕਿ ਤੁਸੀਂ ਵੀ ਇਸ ਸੁਨੇਹੇ ਨੂੰ ਤੁਹਾਡੀ ਬੁਲੰਦ ਆਵਾਜ਼ ਰਾਹੀਂ ਲੋਕਾਂ ਤੱਕ ਭੇਜੋ ਕਿ ਜਿਹੜੀ ਪੰਚਾਇਤ ਦੀ ਇਕਾਈ ਆ ਉਹ ਸਾਰੀ ਪੰਚਾਇਤ ਵਲੰਟੀਅਰ ਹੋ ਕੇ ਆਪਦਾ ਡੋਪ ਟੈਸਟ ਵੀ ਕਰਾਵੇ ਕਿ ਬਈ ਅਸੀਂ ਨਸ਼ਿਆਂ ਦੇ ਵੀ ਖਿਲਾਫ ਹਾਂ, ਤੇ ਉਸ ਪਿੰਡ ਦੇ ਲੋਕਾਂ ਦਾ ਉਹਦੇ ਵਿੱਚ ਅਗਾਂਹ ਵਧੂ ਕਿਸਾਨ ਵੀ ਹੋ ਸਕਦੇ ਆ, ਉਹਦੇ ਵਿੱਚ ਕੋਈ ਚੰਗਾ ਖਿਡਾਰੀ ਹੋ ਸਕਦਾ।
ਹਾਂ ਹਾਂ
ਉਹਦੇ ਵਿੱਚ ਜਿੱਥੋਂ ਤੱਕ ਮਸਲਾ ਹੈਗਾ ਪੰਚਾਇਤ ਸਰਬ ਸਾਂਝੀ ਪੰਚਾਇਤ, ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣਨੀ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਬੈਠ ਕੇ ਜਿਨ੍ਹਾਂ ਬੰਦਿਆਂ ਕੋਲੇ ਕੋਈ ਵਿਜ਼ਨ ਹੋਵੇ, ਜਿਨ੍ਹਾਂ ਨੇ ਆਪਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਆਪਣੇ ਆਪ ਨੂੰ ਪ੍ਰੂਵ ਕਰਕੇ ਦਿਖਾਇਆ ਹੋਵੇ, ਚੰਗਾ ਸਟੂਡੈਂਟ ਹੋਵੇ, ਕੋਈ ਯੂਨੀਵਰਸਿਟੀ ਨੂੰ ਟੌਪ ਕਰਕੇ ਆਉਣ ਵਾਲਾ ਸਟੂਡੈਂਟ ਹੋਵੇ, ਉਹਨਾਂ ਲੋਕਾਂ ਨੂੰ ਇਸ ਕੰਮ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਸ ਵਾਰ ਹੰਡਰਡ ਪਰਸੈਂਟ ਲੋਕ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ। ਹਾਂ, ਇਹਦੇ ਉੱਤੇ ਇੱਕ ਹੋਰ ਪਹਿਲ ਕਰਨ ਦੀ ਲੋੜ ਹੈ ਕਿ ਉਹਨਾਂ ਦੇ ਨਾਲ ਪਿੰਡ ਦੇ ਰਿਟਾਇਰਡ ਮਾਸਟਰ, ਰਿਟਾਇਰ ਫੌਜੀ ਜਾਂ ਸਿਆਣੇ ਬਜ਼ੁਰਗ, ਉਮਰ ਦਰਾਜ਼ ਲੋਕ, ਉਹਨਾਂ ਲੋਕਾਂ ਦਾ ਇੱਕ ਸਲਾਹਕਾਰ ਮੰਚ ਵੀ ਬਣਾਇਆ ਜਾਵੇ ਕਿ ਉਹ ਸਮੇਂ-ਸਮੇਂ ਤੇ ਹਰ ਦੋ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਇੱਕ ਮੀਟਿੰਗ ਕਰਨਗੇ।
ਓਕੇ ਓਕੇ
ਉਹ ਪੰਚਾਇਤ ਦੀ ਕੰਮ ਨੂੰ ਤੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਵਾਚਣਗੇ ਤੇ ਉਸ ਤੋਂ ਬਾਅਦ ਲੋੜੀਂਦੇ ਸੁਝਾਅ ਵੀ ਉਹਨਾਂ ਨੂੰ ਐਜ਼ ਬਜ਼ੁਰਗਾਂ ਵਾਂਗੂ ਦੇਣਗੇ। ਇਹ ਮੈਂ ਕਹਿਣਾ ਚਾਹੁੰਦਾ।
ਜਿਹੜਾ ਤੁਸੀਂ ਕਿਹਾ ਵਾ ਕਿ ਜਿਹੜੇ ਸਿਆਣੇ ਲੋਕ ਨੇ ਉਹਨਾਂ ਨਾਲ ਮੀਟਿੰਗ ਕਰਕੇ, ਤੁਹਾਡਾ ਮਤਲਬ ਹੈ ਵੀ ਗ੍ਰਾਮ ਸਭਾਵਾਂ ਪਿੰਡਾਂ ਦੇ ਵਿੱਚ ਸੱਦੀਆਂ ਜਾਣ?
ਬਿਲਕੁਲ, ਗ੍ਰਾਮ ਸਭਾਵਾਂ ਸੱਦੀਆਂ ਜਾਣ ਔਰ ਉਹਨਾਂ ਗ੍ਰਾਮ ਸਭਾਵਾਂ ਨੂੰ ਆਰਗੇਨਾਈਜ਼ ਕਰਨ ਵਾਸਤੇ ਤੁਹਾਡੇ ਵਰਗੇ ਚੰਗੇ ਲੋਕ, ਜਿਨ੍ਹਾਂ ਦਾ ਸਮਾਜ ਨੂੰ ਬੜੀ ਵੱਡੀ ਦੇਣ ਹੈ, ਜਿਨ੍ਹਾਂ ਕੋਲੇ ਗਲੋਬਲ ਇਸ ਵੇਲੇ ਪੋਲਿਟਿਕਸ ਦੀ ਨੌਲੇਜ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਢਾਂਚਾ ਕਿਵੇਂ ਬਣਾਉਣਾ ਹੈ, ਉਹ ਇਹਦੀ ਸੇਧ ਬਣਾਉਣ ਤੇ ਪਿੰਡ ਦੇ ਵਿੱਚ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਧਾਰਮਿਕ ਸਥਾਨ ਦੇ ਉੱਤੇ ਇਕੱਠੇ ਹੋ ਕੇ ਤੇ ਪਿੰਡ ਦੇ ਲੋਕ ਉਹਨਾਂ ਸਰਬਸੰਮਤੀ ਹੋਣ ਵਾਲੀਆਂ ਪੰਚਾਇਤਾਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਤੇ ਉਹਨਾਂ ਲੋਕਾਂ ਨੂੰ ਸਹੁੰ ਚੁਕਾ ਕੇ ਇਸ ਪਾਸੇ ਤੋਰਨ ਤੇ ਡੈਫੀਨੇਟਲੀ ਇਹ ਡਿਸਾਈਡ ਕਰਨ ਕਿ ਉਸ ਪੰਚਾਇਤ ਕੱਲੀ ਪੰਚਾਇਤ ਹੋਲੀ ਸੋਲੀ ਨਾ ਹੋਵੇ ਉਸ ਕੰਮ ਦੀ, ਉਹਦੇ ਵਾਸਤੇ ਜਿਹੜੇ ਜ਼ਰੂਰੀ ਕੰਮ ਹੋਣ ਵਾਲੇ ਆ ਉਹਦੇ ਉੱਪਰ ਉਹਨਾਂ ਦੇ ਇੱਕ ਸਲਾਹਕਾਰ ਬੋਰਡ ਹੋਣਾ ਚਾਹੀਦਾ ਤੇ ਥੱਲੇ ਪੰਚਾਇਤ ਦੇ ਸਬ ਕਮੇਟੀਆਂ ਹੋਣ।
ਓਕੇ।
ਉਹਨਾਂ ਕਮੇਟੀਆਂ ਦੇ ਵਿੱਚ ਪਹਿਲੀ ਕਮੇਟੀ ਨਸ਼ਾ ਰੋਕੂ ਕਮੇਟੀ ਹੋਵੇ, ਉਹ ਕਿਉਂਕਿ ਸਭ ਦੀ ਭਾਗੀਦਾਰੀ ਚਾਹੀਦੀ ਹੈ ਨਾ ਸੰਧੂ ਸਾਹਿਬ।
ਪਰ ਤੁਸੀਂ ਜਿਹੜੀ ਮਾਨ ਸਾਹਿਬ, ਜਿਹੜੀ ਤੁਸੀਂ ਯੋਗਤਾ ਦੀ ਗੱਲ ਕੀਤੀ ਆ, ਤੁਹਾਨੂੰ ਤੁਹਾਡਾ ਮਤਲਬ ਹੈ ਵਿੱਦਿਅਕ ਯੋਗਤਾ, ਜਿਵੇਂ ਹਰਿਆਣਾ ਤੇ ਰਾਜਸਥਾਨ ਨੇ ਸ਼ਾਇਦ ਕੀਤਾ ਵੀ ਦਸਵੀਂ ਪਾਸ ਹੋਣੇ ਚਾਹੀਦੇ ਆ ਸਰਪੰਚ, ਆਦਮੀ ਸਰਪੰਚ।
ਦੂਸਰੇ ਲੈਵਲ ਦੇ ਮੇਰੇ ਖਿਆਲ ਦੇ ਵਿੱਚ ਤਾਂ ਦੇਖੋ ਦਸਵੀਂ ਪਾਸ ਦੀ ਬਜਾਏ ਵੀ ਕੋ ਐਜੂਕੇਸ਼ਨਲ ਜਾਂ ਘੱਟੋ ਘੱਟ ਗ੍ਰੈਜੂਏਟ ਰੱਖਣਾ ਚਾਹੀਦਾ।
ਹੂੰ
ਬਿਲਕੁਲ ਜਿਹੜੀ ਗੱਲ ਤੁਸੀਂ ਕੀਤੀ ਹੈ, ਮੈਂ ਉਸੇ ਤਰਜ਼ ਦੇ ਹੀ ਤਰਜ਼ ਦੇ ਉੱਤੇ ਉਸ ਗੱਲ ਦੀ ਪੈਰਵਾਈ ਕਰਦਾ ਕਿ ਵਿੱਦਿਅਕ ਯੋਗਤਾ ਬਹੁਤ ਜ਼ਰੂਰੀ ਹੈ ਸੰਧੂ ਸਾਹਿਬ।
ਹੂੰ ਹੂੰ
ਵਿੱਦਿਅਕ ਯੋਗਤਾ ਇੱਕ ਮਿਨੀਮਮ ਪੈਮਾਨਾ ਹੈ ਕਿ ਇਹ ਬੰਦਾ ਜਿਹੜਾ ਹੈਗਾ ਸਮਾਜ ਦੀ ਤੇ ਉਹ ਦੇਸ਼ ਦੀ ਸਮਰੱਥਾ ਜਿਹੜੀ ਉਸ ਸਿਸਟਮ ਨੂੰ ਚਲਾਉਣ ਦੀ ਸਮਰੱਥਾ ਦੇ ਵਿੱਚ ਕਮ ਸੇ ਕਮ ਘੱਟੋ ਘੱਟ ਪਹਿਲੀ ਐਲੀਜੀਬਿਲਟੀ ਪਾਸ ਕਰਦਾ।
ਹੂੰ ਇੱਕ ਜਿਹੜਾ ਤੁਸੀਂ ਜ਼ਿਕਰ ਕੀਤਾ ਵਾ ਕਿ ਗੁਰਦੁਆਰਾ ਸਾਹਿਬ ਜਾਂ ਧਾਰਮਿਕ ਸਥਾਨ ਦੇ ਵਿੱਚ ਜਾ ਕੇ ਉਹਦੀ ਹਾਜ਼ਰੀ ਦੇ ਵਿੱਚ ਇਹ ਜਿਹੜੇ ਉੱਥੇ ਫੈਸਲੇ ਕੀਤੇ ਜਾਣ, ਇਹਦੇ ਉੱਪਰ ਕੁਝ ਲੋਕਾਂ ਵੱਲੋਂ ਇਤਰਾਜ਼ ਵੀ ਹੋ ਸਕਦਾ ਕਿ ਧਰਮ ਨੂੰ ਸਿਆਸਤ ਦੇ ਵਿੱਚ ਕਿਉਂ ਲੈ ਕੇ ਆਉਣਾ ਵਾ।
ਮੈਂ ਧਰਮ ਨੂੰ ਸਿਆਸਤ ਦੇ ਵਿੱਚ ਲੈ ਕੇ ਆਉਣ ਦੀ ਗੱਲ ਬਿਲਕੁਲ ਨਹੀਂ ਕਰਦਾ।
ਹੂੰ
ਮੈਂ ਇਹ ਗੱਲ ਚਾਹੁੰਦਾ ਕਿ ਜਿੱਥੋਂ ਤੱਕ ਲੋਕਾਂ ਦਾ, ਦੇਖੋ ਧਰਮ ਜਿਹੜਾ ਹੈ ਨਾ, ਅੱਜ ਵੀ ਸਾਡੇ ਨੱਬੇ ਪਰਸੈਂਟ ਜਾਂ ਨੜਿਨਵੇਂ ਪਰਸੈਂਟ ਲੋਕਾਂ ਦੀ ਆਸਥਾ ਧਰਮ ਦੇ ਵਿੱਚ ਹੈ।
ਹੂੰ
ਮੈਂ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਰਦਾਸ ਕਰਕੇ, ਹੁਕਮਨਾਮਾ ਲੈ ਕੇ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਅਸੀਂ ਉਸ ਰੱਬ ਦਾ, ਉਸ ਪ੍ਰਮਾਤਮਾ ਦਾ ਭੈ ਮੰਨ ਕੇ ਇਸ ਗੱਲ ਦੀ ਸ਼ੁਰੂਆਤ ਕਰਨ ਲੱਗੇ ਤੇ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਅਸੀਂ ਸੱਚੇ ਸੁੱਚੇ ਤੇ ਨਿਰਪੱਖ ਲੋਕਾਂ ਨੂੰ ਚੁਣ ਕੇ ਇਹਦੀ ਸ਼ੁਰੂਆਤ ਕਰਨ ਲੱਗੇ।
ਹੂੰ ਜੀ
ਮੈਂ ਉਸ ਨਜ਼ਰੀਏ ਤੋਂ ਗੱਲ ਕੀਤੀ ਸੀ, ਮੈਂ ਧਰਮ ਦੇ ਕੁੰਡੇ ਦੀ ਗੱਲ।
ਮਾਨ ਸਾਹਿਬ, ਜੀ ਮਾਨ ਸਾਹਿਬ, ਅਖੀਰ ਦੇ ਵਿੱਚ ਮੈਂ ਲਾਸਟ ਸਵਾਲ ਮੇਰਾ ਇਹ ਵਾ, ਤੁਹਾਨੂੰ ਲੱਗਦਾ ਵਾ ਕਿ ਇਹ ਜੋ ਆਪਾਂ ਕਹਿ ਰਹੇ ਆ ਇਹ ਪੋਸੀਬਲ ਆ? ਤੁਹਾਨੂੰ ਇਹ ਬਹੁਤ ਥਿਓਰੇਟੀਕਲ ਨਹੀਂ ਲੱਗਦਾ? ਕਿਉਂਕਿ ਜਿਹੜੀ ਸੰਵਿਧਾਨ ਦੀ ਜਿਹੜੀ ਪ੍ਰੋਵੀਜ਼ਨ ਆ ਉਹ ਤੇ ਵੈਸੇ ਵੀ ਕਹਿੰਦੀ ਆ ਵੀ ਜਿਹੜੀਆਂ ਪੰਚਾਇਤਾਂ ਦੀ ਇਲੈਕਸ਼ਨ ਆ ਉਹ ਪਾਰਟੀ ਸਿੰਬਲ ਤੇ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਆਪਾਂ ਦੇਖਿਆ ਵਾ ਕਿ ਪਾਰਟੀਆਂ ਜਿਹੜੀਆਂ ਵਾ ਉਹ ਪੰਚਾਇਤਾਂ 'ਚ ਦਖਲ ਦਿੰਦੀਆਂ ਵਾ, ਆਪਣੇ ਬੰਦੇ ਖੜੇ ਕਰਦੀਆਂ ਵਾ।
ਬਿਲਕੁਲ ਜੀ, ਇਸੇ ਚੀਜ਼ ਨੇ ਹੀ ਜਿਹੜਾ ਹੈਗਾ ਸਾਡੀ ਜਿਹੜੀ ਸਭ ਤੋਂ ਨਿਊਟਰਲ ਤੇ ਪਿੰਡਾਂ ਦੀ ਸਰਬਸੰਮਤੀ ਨੂੰ ਵਿਗਾੜ ਕੇ ਸਿਆਸੀ ਲੋਕਾਂ ਨੇ ਆਪਦੇ ਵਾਸਤੇ ਇੱਕ ਮੰਚ ਬਣਾਇਆ।
ਹੂੰ
ਔਰ ਜਿੱਥੋਂ ਤੱਕ ਤੁਸੀਂ ਇਹਦੇ ਪੋਸੀਬਿਲਿਟੀ ਦੀ ਗੱਲ ਕੀਤੀ ਹੈ ਸੰਧੂ ਸਾਹਿਬ, ਤੁਸੀਂ ਤੇ ਤੁਹਾਡੇ ਵਰਗੇ ਸੂਝਵਾਨ ਲੋਕਾਂ ਨੇ ਸਾਬਤ ਕਰਕੇ ਦਿਖਾਇਆ।
ਹੂੰ
ਇੱਥੇ ਸੱਠ ਸੱਠ ਸਾਲ ਦੇ ਰਾਜ ਕਰਦਾ ਸਨੇੜੀਆਂ ਨੂੰ, ਤੁਹਾਡੀ ਤਾਂ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ ਤੇ ਫਿਰ ਵੀ ਲੋਕਾਂ ਨੇ ਤੁਹਾਨੂੰ ਜਿਤਾ ਕੇ ਭੇਜਿਆ।
ਜੀ
ਇਹਦਾ ਮਤਲਬ ਲੋਕ ਤਾਂ ਚੇਂਜ ਚਾਹੁੰਦੇ ਆ। ਲੋਕ ਤਾਂ ਇਸ ਜਿਹੜੀ ਪੋਲੀਟੀਕਲ ਸਿਆਸੀ ਤੇ ਕਰਪਟ ਗੁੰਡਾ ਗੱਠਜੋੜ ਹੈ ਉਹਦਾ ਹੱਲ ਚਾਹੁੰਦੇ ਆ।
ਸ਼ੋਰ,
ਲੋਕ ਤਾਂ ਕੋਠੇ ਦੇ ਉੱਤੇ ਚੜ੍ਹ ਕੇ ਬਿਲਕ ਬਿਲਕ ਕੇ ਰੋਜ਼ ਇਹਦਾ ਰਾਹ ਲੱਭ ਰਹੇ ਆ। ਪਰ ਹੁਣ ਅਫਸੋਸ ਇਹ ਹੈ ਕਿ ਲੋਕਾਂ ਨਾਲ ਹਰ ਵਾਰੀ ਜਦੋਂ ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ ਵਾਰੀ ਧੋਖਾ ਹੁੰਦਾ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਵਿਸ਼ਵਾਸ ਪਤਲਾ ਹੋ ਜਾਂਦਾ।
ਬਿਲਕੁਲ ਠੀਕ
ਇਹ ਮੈਂ ਮੈਨੂੰ ਇਹਦੇ ਵਿੱਚ ਮੈਂ ਦੋ ਚੀਜ਼ਾਂ, ਜੇ ਸੰਧੂ ਸਾਹਿਬ ਤੁਸੀਂ ਅਲਾਉ ਕਰੋ ਤਾਂ ਮੈਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਐਡ ਕਰਨਾ ਚਾਹੁੰਦਾ ਸੀਗਾ ਇੱਕ ਮਿੰਟ ਵਾਸਤੇ।
ਜੀ।
ਨੰਬਰ ਇੱਕ ਤਾਂ ਇਹ ਜਿਹੜੀਆਂ ਸਬ ਕਮੇਟੀਆਂ ਦੀ ਗੱਲ ਸੀ, ਉਹਦੇ ਨਾਲ ਪੂਰੇ ਪਿੰਡ ਦੀ ਮੈਕਸਿਮਮ ਜਿਹੜੀ ਹੈਗੀ ਆ ਉਹ ਭਾਗੀਦਾਰੀ ਹੋ ਜੂ। ਲਾਈਕ ਤੁਸੀਂ ਨਸ਼ਾ ਰੋਕੂ ਕਮੇਟੀ ਬਣਾਤੀ, ਉਹਦੇ 'ਚ ਤੁਹਾਡੇ ਰਿਟਾਇਰਡ ਫੌਜੀ ਹੋਣ, ਤੁਹਾਡਾ ਕੋਈ ਟੀਚਰ ਸਾਹਿਬਾਨ ਹੋਣ, ਉਹ ਔਰ ਉਹ ਕਰੂਗੀ ਕੀ, ਉਹ ਸਭ ਤੋਂ ਪਹਿਲਾਂ ਬੱਚਿਆਂ ਨੂੰ ਮੁੱਢਲੀ ਐਜੂਕੇਸ਼ਨ ਦੇ ਦੌਰਾਨ ਹੀ ਸਕੂਲਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਧਾਰਮਿਕ ਸਥਾਨਾਂ ਤੇ ਜਾ ਕੇ ਨਸ਼ਿਆਂ ਦੇ ਮਾਰੂ ਪ੍ਰਭਾਵ ਤੇ ਸਾਡਾ ਜਿਹੜਾ ਅਮੀਰ ਵਿਰਸਾ ਹੈ ਉਹਦੇ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਮਤਲਬ ਕਿਸੇ ਫਿਲਮ ਦੇ ਵਿੱਚ ਦੇਖ ਕੇ ਉਹ ਸਿਗਰਟ ਦਾ ਕਸ਼ ਮਾਰ ਕੇ
ਓਕੇ, ਹੂੰ ਰਾਈਟ, ਸ਼ੋਰ। ਸੋ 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 ਸਾਡੀ ਜਿਹੜੀ ਇਤਿਹਾਸ ਔਰ ਵਿਰਾਸਤ ਆ ਉਹਦੇ ਬਾਰੇ ਜਾਣਕਾਰੀ ਦੇਣਗੇ ਬੱਚਿਆਂ ਨੂੰ।
ਉਹਦੇ ਨਾਲ ਹੀ ਅਸੀਂ ਇਹਨੂੰ ਕਾਬੂ ਕਰ ਸਕਦੇ ਹਾਂ। ਦੂਸਰਾ, ਧਰਮ ਤੇ ਸੱਭਿਆਚਾਰ ਮੰਚ ਹੋਣਾ ਚਾਹੀਦਾ ਹਰ ਪਿੰਡ ਦੇ ਵਿੱਚ।
ਓਕੇ,
ਉਹਦੇ ਵਿੱਚ ਧਾਰਮਿਕ ਰੁਚੀ ਰੱਖਣ ਵਾਲੇ, ਧਾਰਮਿਕ ਗਿਆਨ ਵਾਲੇ ਲੋਕ ਉਹਨਾਂ ਲੋਕਾਂ ਨੂੰ ਧਰਮ ਦੇ ਨਾਲ ਜੋੜ ਕੇ ਉਹਨਾਂ ਦੇ ਅਮੀਰ ਵਿਰਸੇ ਬਾਰੇ ਦੱਸਣ ਤੇ ਉਹਨਾਂ ਨੂੰ ਆਪਦੇ ਵਿਰਸੇ ਦੀ ਨਿਸ਼ਾਨਦੇਹੀ ਕਰਾਉਣ ਕਿ ਤੁਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਸ ਹੋ, ਤੁਸੀਂ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਦੇ ਵਾਰਸ ਹੋ, ਤੁਸੀਂ ਮਾਈ ਭਾਗੋ ਦੇ, ਤੁਸੀਂ ਹਰਚਰਨ ਭੈਣ ਹਰਸ਼ਰਨ ਕੌਰ ਦੇ ਵਾਰਸ ਹੋ।
ਸ਼ੋਰ,
ਤੀਸਰੀ ਗੱਲ ਸੀਗੀ ਜਿਹੜੀ ਪਿੰਡਾਂ ਦੇ ਵਿੱਚ ਜਿਹੜੀ ਬਿਲਕੁਲ ਠੱਪ ਹੋ ਕੇ ਰਹਿ ਗਈ ਹੈ, ਜਿਹਦੇ ਬਾਰੇ ਬਿਲਕੁਲ ਵੀ ਅੱਜ ਦੇ ਸਮੇਂ ਦੇ ਹਾਣੀ ਅਸੀਂ ਨਹੀਂ ਹੋ ਸਕੇ, ਉਹ ਹੈਗੀ ਆ ਆਰਥਿਕ ਤੇ ਵਿਕਾਸ ਮੰਚ।
ਹੂੰ
ਉਹਦੇ ਬਾਰੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੀ ਪਲਾਨਿੰਗ ਨਹੀਂ ਹੈ, ਨਾ ਤਾਂ ਸਿਆਸੀ ਲੋਕਾਂ ਨੇ ਦਿੱਤੀ ਤੇ ਨਾ ਹੀ ਮਤਲਬ ਜਿਹੜੀ ਹੈਗੀ ਹੈ ਕਿਸੇ ਹੋਰ ਮੰਚ ਨੇ ਅੱਜ ਤੱਕ ਇਹਦੀ ਪੈਰਵਾਈ ਕੀਤੀ। ਸਾਨੂੰ ਪਿੰਡਾਂ ਦੇ ਵਿੱਚ ਇੱਕ ਆਰਥਿਕ ਤੇ ਵਿਕਾਸ ਮੰਚ ਬਣਾਉਣਾ ਚਾਹੀਦਾ, ਜਿਹੜੇ ਦੇਖਣ ਕਿ ਉਹਨਾਂ ਨੂੰ ਉਹਨਾਂ ਦੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਚਾਹੀਦਾ ਤੇ ਉਹਨਾਂ ਦੀ ਆਰਥਿਕ ਪਾਲਿਸੀ ਕੀ ਹੋਵੇ, ਉਹ ਹੀ ਪਿੰਡਾਂ ਦੀ ਲੰਬੇ ਸਮੇਂ ਦੀ ਰਣਨੀਤੀ ਬਣਾਵੇ।
ਸ਼ੋਰ। ਸੋ ਸੋ ਤੁਹਾਡਾ ਮਤਲਬ ਹੈ ਵੀ ਇੱਕ ਨੀਤੀ ਦੇ ਤਹਿਤ ਅੱਗੇ ਚੱਲਿਆ ਜਾਵੇ।
ਬਿਲਕੁਲ ਬਿਲਕੁਲ ਜੀ।
ਮਿਹਰਬਾਨੀ, Thank you, thank you Gurpal Singh ji, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
Thank you so much Sandhu.